ਮਾਮਲਾ ਇਹ ਹੈ ਵੀ ਇੱਕ ਕਾਰ ਸੀ, ਦਿੱਲੀੋਂ ਆ ਰਹੇ ਸੀ NRI। ਉਹਨਾਂ ਦੀ ਕਾਰ ਦਾ ਟਰੱਕ 'ਚ, ਖੜੇ ਟਰੱਕ 'ਚ ਵੱਜਣ ਕਰਕੇ ਐਕਸੀਡੈਂਟ ਹੋਇਆ ਸੀ। ਕਾਰ ਵਾਲੇ ਦੀ ਗਲਤੀ ਸੀ, ਉਹਦੇ ਖਿਲਾਫ ਕਾਰਵਾਈ ਕਰ। ਮੌਤ ਸਤਵੰਤ ਸਿੰਘ ਦੀ ਹੋਈ ਹੈ।
ਕਿੱਥੇ ਦਾ ਸੀਗਾ ਇਹਨਾਂ ਜੀ?
ਸਤਵੰਤ ਸਿੰਘ ਹੈਗਾ ਸੀ ਚੱਕ ਕਲਾਂ ਦਾ ਜੀ।
ਠੀਕ ਹੈ, ਇਹ ਕਿੱਥੋਂ ਏਅਰਪੋਰਟ ਤੋਂ ਆ ਰਹੇ ਸੀ ਵਾਪਸ?
ਹਾਂਜੀ, ਏਅਰਪੋਰਟ ਤੋਂ, ਅਮਰੀਕਾ ਤੋਂ ਆਇਆ ਸੀ ਇਹ। ਏਅਰਪੋਰਟ ਤੋਂ ਹੁਣ ਇਹਨੂੰ ਲੈਣ ਗਏ ਸੀ, ਇਹਨੇ ਦਾਖਾ ਜਾਣਾ ਸੀ। ਮਾਮਲਾ ਇਹ ਹੈ ਵੀ ਇੱਕ ਕਾਰ ਸੀ, ਦਿੱਲੀੋਂ ਆ ਰਹੇ ਸੀ NRI। ਉਹਨਾਂ ਦੀ ਕਾਰ ਦਾ ਟਰੱਕ 'ਚ, ਖੜੇ ਟਰੱਕ 'ਚ ਵੱਜਣ ਕਰਕੇ ਐਕਸੀਡੈਂਟ ਹੋਇਆ ਸੀ। ਕਾਰ ਵਾਲੇ ਦੀ ਗਲਤੀ ਸੀ, ਉਹਦੇ ਖਿਲਾਫ ਕਾਰਵਾਈ ਕਰ।
ਕਿਹਦੀ ਮੌਤ ਹੋਈ ਆ ਹਾਦਸੇ ਦੇ ਵਿੱਚ?
ਮੌਤ ਸਤਵੰਤ ਸਿੰਘ ਦੀ ਹੋਈ ਹੈ।
ਕਿੱਥੇ ਦਾ ਸੀਗਾ ਇਹਨਾਂ ਜੀ?
ਸਤਵੰਤ ਸਿੰਘ ਹੈਗਾ ਸੀ ਚੱਕ ਕਲਾਂ ਦਾ।
ਠੀਕ ਹੈ, ਇਹ ਕਿੱਥੋਂ ਏਅਰਪੋਰਟ ਤੋਂ ਆ ਰਹੇ ਸੀ ਵਾਪਸ?
ਹਾਂਜੀ, ਏਅਰਪੋਰਟ ਤੋਂ, ਅਮਰੀਕਾ ਤੋਂ ਆਇਆ ਸੀ ਇਹ। ਏਅਰਪੋਰਟ ਤੋਂ ਹੁਣ ਇਹਨੂੰ ਲੈਣ ਗਏ ਸੀ, ਇਹਨੇ ਦਾਖਾ ਜਾਣਾ ਸੀ।
ਓਕੇ, ਤੇ ਕਿੰਨੇ ਕੁ ਬੰਦੇ ਜ਼ਖਮੀ ਨੇ ਇਹਦੇ ਵਿੱਚ?
ਜ਼ਖਮੀ ਇਹ ਜੀ ਦੋ ਬੰਦੇ ਸੀ।
ਕੀ ਕੀ ਨਾਮ ਨੇ ਉਹਨਾਂ ਦੇ?
ਜੰਗ ਸਿੰਘ ਹੈ ਜੀ, ਤਨਰਾਜਵੀਰ ਸਿੰਘ।
ਕੀ ਕਾਰਵਾਈ ਅਮਲ ਚ ਲਿਆਂਦੀ ਹੈ?
ਮੁਕੱਦਮਾ ਦਰਜ ਕਰਤਾ ਜੀ, ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ। ਮਾਮਲਾ ਇਹ ਹੈ ਵੀ ਇੱਕ ਕਾਰ ਸੀ, ਦਿੱਲੀੋਂ ਆ ਰਹੇ ਸੀ NRI। ਉਹਨਾਂ ਦੀ ਕਾਰ ਦਾ ਟਰੱਕ 'ਚ, ਖੜੇ ਟਰੱਕ 'ਚ ਵੱਜਣ ਕਰਕੇ ਐਕਸੀਡੈਂਟ ਹੋਇਆ ਸੀ। ਕਾਰ ਵਾਲੇ ਦੀ ਗਲਤੀ ਸੀ, ਉਹਦੇ ਖਿਲਾਫ ਕਾਰਵਾਈ ਕਰ। ਮੌਤ ਸਤਵੰਤ ਸਿੰਘ ਦੀ ਹੋਈ ਹੈ।
ਕਿੱਥੇ ਦਾ ਸੀਗਾ ਇਹਨਾਂ ਜੀ?
ਸਤਵੰਤ ਸਿੰਘ ਹੈਗਾ ਸੀ ਚੱਕ ਕਲਾਂ ਦਾ ਜੀ।
ਠੀਕ ਹੈ, ਇਹ ਕਿੱਥੋਂ ਏਅਰਪੋਰਟ ਤੋਂ ਆ ਰਹੇ ਸੀ ਵਾਪਸ?
ਹਾਂਜੀ, ਏਅਰਪੋਰਟ ਤੋਂ, ਅਮਰੀਕਾ ਤੋਂ ਆਇਆ ਸੀ ਇਹ। ਏਅਰਪੋਰਟ ਤੋਂ ਹੁਣ ਇਹਨੂੰ ਲੈਣ ਗਏ ਸੀ, ਇਹਨੇ ਦਾਖਾ ਜਾਣਾ ਸੀ। ਮਾਮਲਾ ਇਹ ਹੈ ਵੀ ਇੱਕ ਕਾਰ ਸੀ, ਦਿੱਲੀੋਂ ਆ ਰਹੇ ਸੀ NRI। ਉਹਨਾਂ ਦੀ ਕਾਰ ਦਾ ਟਰੱਕ 'ਚ, ਖੜੇ ਟਰੱਕ 'ਚ ਵੱਜਣ ਕਰਕੇ ਐਕਸੀਡੈਂਟ ਹੋਇਆ ਸੀ। ਕਾਰ ਵਾਲੇ ਦੀ ਗਲਤੀ ਸੀ, ਉਹਦੇ ਖਿਲਾਫ ਕਾਰਵਾਈ ਕਰ।
ਕਿਹਦੀ ਮੌਤ ਹੋਈ ਆ ਹਾਦਸੇ ਦੇ ਵਿੱਚ?
ਮੌਤ ਸਤਵੰਤ ਸਿੰਘ ਦੀ ਹੋਈ ਹੈ।
ਕਿੱਥੇ ਦਾ ਸੀਗਾ ਇਹਨਾਂ ਜੀ?
ਸਤਵੰਤ ਸਿੰਘ ਹੈਗਾ ਸੀ ਚੱਕ ਕਲਾਂ ਦਾ।
ਠੀਕ ਹੈ, ਇਹ ਕਿੱਥੋਂ ਏਅਰਪੋਰਟ ਤੋਂ ਆ ਰਹੇ ਸੀ ਵਾਪਸ?
ਹਾਂਜੀ, ਏਅਰਪੋਰਟ ਤੋਂ, ਅਮਰੀਕਾ ਤੋਂ ਆਇਆ ਸੀ ਇਹ। ਏਅਰਪੋਰਟ ਤੋਂ ਹੁਣ ਇਹਨੂੰ ਲੈਣ ਗਏ ਸੀ, ਇਹਨੇ ਦਾਖਾ ਜਾਣਾ ਸੀ।
ਓਕੇ, ਤੇ ਕਿੰਨੇ ਕੁ ਬੰਦੇ ਜ਼ਖਮੀ ਨੇ ਇਹਦੇ ਵਿੱਚ?
ਜ਼ਖਮੀ ਇਹ ਜੀ ਦੋ ਬੰਦੇ ਸੀ।
ਕੀ ਕੀ ਨਾਮ ਨੇ ਉਹਨਾਂ ਦੇ?
ਜੰਗ ਸਿੰਘ ਹੈ ਜੀ, ਤਨਰਾਜਵੀਰ ਸਿੰਘ।
ਕੀ ਕਾਰਵਾਈ ਅਮਲ ਚ ਲਿਆਂਦੀ ਹੈ?
ਮੁਕੱਦਮਾ ਦਰਜ ਕਰਤਾ ਜੀ, ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ। ਮਾਮਲਾ ਇਹ ਹੈ ਵੀ ਇੱਕ ਕਾਰ ਸੀ, ਦਿੱਲੀੋਂ ਆ ਰਹੇ ਸੀ NRI। ਉਹਨਾਂ ਦੀ ਕਾਰ ਦਾ ਟਰੱਕ 'ਚ, ਖੜੇ ਟਰੱਕ 'ਚ ਵੱਜਣ ਕਰਕੇ ਐਕਸੀਡੈਂਟ ਹੋਇਆ ਸੀ। ਕਾਰ ਵਾਲੇ ਦੀ ਗਲਤੀ ਸੀ, ਉਹਦੇ ਖਿਲਾਫ ਕਾਰਵਾਈ ਕਰ। ਮੌਤ ਸਤਵੰਤ ਸਿੰਘ ਦੀ ਹੋਈ ਹੈ।
ਕਿੱਥੇ ਦਾ ਸੀਗਾ ਇਹਨਾਂ ਜੀ?
ਸਤਵੰਤ ਸਿੰਘ ਹੈਗਾ ਸੀ ਚੱਕ ਕਲਾਂ ਦਾ ਜੀ।
ਠੀਕ ਹੈ, ਇਹ ਕਿੱਥੋਂ ਏਅਰਪੋਰਟ ਤੋਂ ਆ ਰਹੇ ਸੀ ਵਾਪਸ?
ਹਾਂਜੀ, ਏਅਰਪੋਰਟ ਤੋਂ, ਅਮਰੀਕਾ ਤੋਂ ਆਇਆ ਸੀ ਇਹ। ਏਅਰਪੋਰਟ ਤੋਂ ਹੁਣ ਇਹਨੂੰ ਲੈਣ ਗਏ ਸੀ, ਇਹਨੇ ਦਾਖਾ ਜਾਣਾ ਸੀ।
ਮਾਮਲਾ ਇਹ ਹੈ ਵੀ ਇੱਕ ਕਾਰ ਸੀ, ਦਿੱਲੀਓਂ ਆ ਰਹੇ ਸੀ NRI, ਉਹਨਾਂ ਦੀ ਕਾਰ ਦਾ ਟਰੱਕ 'ਚ, ਖੜੇ ਟਰੱਕ 'ਚ ਵੱਜਣ ਕਰਕੇ ਐਕਸੀਡੈਂਟ ਹੋਇਆ ਸੀ। ਕਾਰ ਵਾਲੇ ਦੀ ਗਲਤੀ ਸੀ, ਉਹਦੇ ਖਿਲਾਫ ਕਾਰਵਾਈ ਕਰ।
ਕਿਹਦੀ ਮੌਤ ਹੋਈ ਆ ਹਾਦਸੇ ਦੇ ਵਿੱਚ?
ਮੌਤ ਸਤਵੰਤ ਸਿੰਘ ਦੀ ਹੋਈ ਹੈ।
ਕਿੱਥੇ ਦਾ ਸੀਗਾ ਇਹਨਾਂ ਦਾ?
ਸਤਵੰਤ ਸਿੰਘ ਹੈਗਾ ਸੀ ਚੱਕ ਕਲਾਂ ਦਾ।
ਠੀਕ ਹੈ, ਇਹ ਕਿੱਥੋਂ ਏਅਰਪੋਰਟ ਤੋਂ ਆ ਰਹੇ ਸੀ ਵਾਪਸ?
ਹਾਂਜੀ, ਏਅਰਪੋਰਟ ਤੋਂ, ਅਮਰੀਕਾ ਤੋਂ ਆਇਆ ਸੀ ਇਹ। ਏਅਰਪੋਰਟ ਤੋਂ ਹੁਣ ਇਹਨੂੰ ਲੈਣ ਗਏ ਸੀ, ਇਹਨੇ ਦਾਖਾ ਜਾਣਾ।
ਓਕੇ, ਤੇ ਕਿੰਨੇ ਕੁ ਬੰਦੇ ਜ਼ਖਮੀ ਨੇ ਇਹਦੇ ਵਿੱਚ?
ਜ਼ਖਮੀ ਹੈ ਜੀ, ਦੋ ਬੰਦੇ ਸੀ।
ਕੀ ਕੀ ਨਾਮ ਨੇ ਉਹਨਾਂ ਦੇ?
ਜੰਗ ਸਿੰਘ ਹੈ ਜੀ, ਤਨਰਾਜਵੀਰ ਸਿੰਘ।
ਕੀ ਕਾਰਵਾਈ ਅਮਲ ਚ ਲਿਆਂਦੀ ਹੈ?
ਮੁਕੱਦਮਾ ਦਰਜ ਕਰਤਾ ਜੀ, ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ।